ਕੀ ਕਰਤੂਰੀ ਅੱਜ ਅਸੀਂ ਹਿਲਵਾਲ ਖੇੜੀ ਦੇ ਵਿੱਚ ਪਿੰਡ ਦੇ ਵਿੱਚ ਖੜੇ ਆ ਸੰਗਰੂਰ ਰੋਡ ਤੇ ਖੜੇ ਆ ਅਸੀਂ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ ਜੋ ਆਏ ਦਿਨ ਸਾਡੇ ਜਿਹੜੇ ਕਿਰਤੀ ਲੋਕ ਨੇ ਮਜ਼ਦੂਰ ਨੇ ਕਿਰਤ ਕਰਨ ਵਾਲੇ ਲੋਕਾਂ ਨਾਲ ਇਹੋ ਜਿਹਾ ਟਿਕਾਣਾ ਬਣਾਵਾ ਬਣਤੀ ਆ ਪੱਕੀਆਂ ਨੇ ਜਿੱਥੇ ਕੀ ਪੰਜਾਬ ਸਰਕਾਰ ਦੀ ਨਲਾਈਕੀ ਤੇ ਇੱਥੋਂ ਦੇ ਸੰਗਰੂਰ ਜਿਲ੍ਹੇ ਦੇ ਪ੍ਰਸ਼ਾਸਨ ਦੀ ਨਲਾਈਕੀ ਦੇਖੋ ਨੇਕਾ ਮੇਟ ਰਾਣੀ ਕੌਰ ਜੋ ਖੇੜੇ ਪਿੰਡ ਦੀ ਆਪ ਤਾਂ ਉਹ ਮੋਕੇ ਤੇ ਮਤਲਬ ਕਿ ਸਵੇਰੇ 8:30 9 ਵਜੇ ਦੀ ਗੱਲ ਆ ਤੱਕ ਰਸ਼ਾਸ਼ੰਦੀ ਹਜੇ ਤੱਕ ਸ਼ਾਮ ਦੇ 6 6:30 ਵਜੇ ਚੁੱਕੇ ਨੇ ਕੋਈ ਵੀ ਉਥੇ ਜਿਹੜਾ ਗੱਡੀ ਵਾਲਾ ਘੇਟ ਮਾਰ ਕੇ ਜਾਂਦਾ ਉਸ ਤੋਂ ਵੀ ਗੱਡੀ ਚੜਾ ਕੇ ਲੰਘਦਾ ਮਾਰ ਕੇ ਕਤਲ ਕਰਕੇ ਲੰਘਦਾ ਉਹਦੀ ਕੋਈ ਵੀ ਜਾਂਚ ਪੜਤਾਲ ਨਹੀਂ ਤੇ ਸਰਕਾਰਾਂ ਦੀ ਪ੍ਰਸ਼ਾਸਨ ਦੀ ਇਥੇ ਅਣ ਦੇਖੀ ਹੈ ਆਸ਼ਾਨਾ ਕਿ ਅਸੀਂ ਪਹਿਲਾ ਵੀ ਮिशनਪੁਰੇ ਵਾਲੇ ਮਸਲੇ ਦੇ ਵਿੱਚ ਪਿੱਟ ਸਿਆਪਾ ਕੀਤਾ ਕਿਉਂਕਿ ਸਾਡੇ ਕਿਰਤੀ ਲੋਕਾਂ ਨੂੰ ਉਦੋਂ ਸਿਆਣਦੇ ਨੇ ਜਦੋਂ ਵੋਟਾਂ ਆਉਂਦੀਆਂ ਨੇ ਹੁਣ 2027 ਦੇ ਵਿੱਚ ਝਾੜੂ ਸਰਕਾਰ ਆਊਗੀ ਸਾਡੇ ਵੇੜੇ ਵਿੱਚ ਆ ਕੇ ਉਹੀ ਗੀਤ ਗਾਊਗੀ ਮreturnData ਦੇ ਸੂਜਾ ਦੇ ਕੰਮਾਂ ਦੇ ਵੇੜੇ ਪਰ ਕਮੀਆਂ ਦੇ ਵੇੜੇ ਵਿੱਚ ਬਾਹਰ ਵਿੱਚ ਕੀ ਮਾਰਦਾ ਤਾਂ ਹੁੰਦੀਆਂ ਮਾਂ ਤੋਂ ਆ ਭੈਣ ਮਤਲਬ ਕਿ ਸਕੀਨਾਂ ਹਾਂ ਹਾਂਜੀ ਭੈਣ ਜੀ ਇੱਥੇ ਕੋਈ ਵੀ ਸੁਵਾਈ ਨਹੀਂ ਹਜੇ ਤੱਕ ਹੋਈ ਕੋਦੋਂ ਵੀ ਬਾਗ ਲੱਥੀ ਹੈ 9 ਵਜੇ ਦੀ ਹੈ ਜੀ 9 ਤੋਂ 8:30 ਤੋਂ ਲੈ ਕੇ 9 ਵਜੇ ਦੀ ਵਾਰ ਕਰਦੇ ਖਾਣ ਨਹੀਂ ਹੁਣ ਤੱਕ ਮਤਲਬ ਉਹਨੂੰ ਕੋਈ ਵੀ ਇਨਸਾਫ ਨਹੀਂ ਕਿਸੇ ਨੇ ਵੀ ਦਿੱਤਾ ਹੈਗਾ ਨਾ ਕੋਈ ਪ੍ਰਸ਼ਾਸਨ ਨੇ ਹੁਣ ਅਸੀਂ ਆ ਕੇ ਕੜਿਆ ਤਾਂ ਮੰਗਰ ਸਾਡੇ ਪ੍ਰਸ਼ਾਸਨ ਵੀ ਆ ਗਿਆਗਾ ਪਰ ਜਦੋਂ ਅਸੀਂ ਤੜਕੇ ਦੇ ਉਹ ਮੁੱਕੀ ਹੈਗੀ ਕਿਸੇ ਨੇ ਕੋਈ ਛਣਵਾਈ ਨਹੀਂ ਕੀਤੀ ਹੈਗੀ ਪਹਿਲਾਂ ਤਾਂ ਉਹਦੀ ਐਫਆਰ ਵੀ ਨਹੀਂ ਕੀਤੀ ਉਹਨਾਂ ਨੇ ਦਰਜ ਉਸ ਤੋਂ ਬਾਅਦ ਬੀਡੀਪੀ ਨੇ ਤਾਂ ਸੂਨ ਤੱਕ ਨਹੀਂ ਮੇਰਾ ਚੱਕਿਆ ਹੈਗਾ ਵੀ ਕੀ ਗੱਲ ਹੋਗੀ ਕਾਹਤੋਂ ਹੋ ਗਈ ਉਹਦਾ ਇੱਕ ਮੁਲਾਜ਼ਮ ਮੁੱਕਿਆ ਸੀ ਕੋਈ ਕੁੱਤਾ ਨਹੀਂ ਮੁੱਕਿਆ ਸੀ ਬੀਡੀਪੀ ਸਾਹਿਬ ਕੋਈ ਕੁੱਤਾ ਨਹੀਂ ਮੁੱਕਿਆ ਰਹੇਗੇ ਮੈਨੂੰ ਜਿੰਨਾ ਚਿਰ ਨਹੀਂ ਇਨਸਾਫ ਮਿਲਦਾ ਨਾ ਮੈਂ ਐਸੇ ਸੜਕ ਤੇ ਬੈਠੂਗੀ ਮੈਂ ਐਸੇ ਸੜਕ ਤੇ ਬੈਠ ਕੇ ਆਪਣੀ ਜਾਨ ਉਹਦੇ ਬਰਾਬਰ ਦੇ ਦਊਂਗੀ ਜੇ ਤੁਸੀਂ ਮੈਨੂੰ ਨਾ ਇਨਸਾਫ਼ ਦਿੱਤਾ ਮੇਰੀਆਂ ਮੰਗਾਂ ਨੇ ਜਿਹੜਾ ਵੀ ਉਹਨਾਂ ਦਾ ਬਣਦਾ ਮਾਪਜਾ ਮੈਨੂੰ ਉਹ ਮਿਲਣਾ ਚਾਹੀਦਾਗਾ ਤੇ ਮੇਰੇ ਬੱਚੇ ਨੇ ਉਹਨਾਂ ਨੂੰ ਨੌਕਰੀ ਮਿਲਣੀ ਚਾਹੀਦੀ ਹੈਗੀ ਸਾਡਾ ਤਾਂ ਅੱਜ ਘਰ ਉੱਜੜ ਗਿਆ ਮੇਰਾ ਤਾਂ ਅੱਜ ਘਰ ਉੱਜੜ ਗਿਆ ਆ ਮੇਰੇ پڑੁਈਆ ਸਾਬ ਖੜੇ ਨੇ ਇਹਨਾਂ ਨੂੰ ਕਦੋਂ ਅੱਜ ਆਪ ਦਾ ਟੱਬਰ ਮਿਲੂਗਾ ਉਹਨਾਂ ਦੇ ਬੱਚਿਆਂ ਨੂੰ ਕਦੋਂ ਮਾਂ ਮਿਲੂਗੀ ਪਰ ਸੁੱਤਾ ਪਿਆ ਪ੍ਰਸ਼ਾਸਨ ਨਹੀਂ ਕੋਈ ਕਿਸੇ ਦੀ ਸੁਣਵਾਈ ਕਰ ਰਿਹਾ ਕੱਜੇ ਤੱਕ ਕੀ ਉਹ ਮੇਟ ਇੱਕ ਜਾਲੀ ਦੀ ਜਿਹੜੀ ਕੋਈ ਸਣਵਾਈ ਨਹੀਂ ਕੀਤੀ ਹੈਗੀ ਕੀ ਉਹ ਜਾਲੀ ਮੇਟ ਦੀ ਮੈਂ ਕਹਿਣਾ ਚਾਹੁੰਦੀ ਆ ਪਹਿਲਾਂ ਮੈਂ ਨਹੀਂ ਕਿਹਾ ਸੀ ਮੈਂ ਹੁਣ ਕਹਿਣਾ ਚਾਹੁੰਦੀ ਆ ਇੱਥੇ ਦਾ ਇੱਕ ਕੜਮ ਚੌਧਰੀ ਖੜਾ ਹੋ ਕੇ ਕਹਿੰਦਾਗਾ ਕਹਿੰਦਾ ਅਸੀਂ ਬਣਾਈ ਸੀ ਉਹ ਮੇਟ ਤਹੇ ਕਿਹੜਾ ਭਾਈ ਉਹੀ ਬਣਾਤੀ ਕੀ ਤੈਨੂੰ ਵੀ ਅਸੀਂ ਰੁਤਬਾ ਦਿੱਤਾ ਸੀ ਕੋਟਾ ਚ ਤੈਨੂੰ ਕਿਤੇ ਆਇਆ ਸੀ ਤਾਂ ਤੈਨੇ ਮੱਦੇ ਦੇ ਵਿੱਚ ਸਾਡੀ ਕੁੜੀ ਮੇਟ ਬਣਾਈ ਤੂੰ ਬੀੜੀਪੀ ਨੂੰ ਜਵਾਬ ਦਿੰਦਾ ਮੈਂ ਮੇਕ ਬਣਾਉਂਦਾ ਉਹਨੂੰ ਹਾਂਜੀ ਭਾਈ ਜੀ ਜਿਹੜੀ ਅੱਜ ਘਟਨਾ ਵਾਪਰੀ ਹੈ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਕੀ ਤੁਹਾਨੂੰ ਨਾਲ ਸੰਬੰਧ ਸੀ ਉਹ ਰਿਸ਼ਤੇ ਦਾ ਘਰ ਵਾਲੇ ਸੀਗੇ ਜਿਸ ਤੋਂ ਮੇਰੇ 8:00 ਵਜੇ ਜਾਂ 9:00 8:00 9:00 ਵਜੇ ਤੱਕ ਨਹੀਂ ਘਟਨਾ ਸਵੇਰ ਤੱਕ ਉਹਨਾਂ ਦੇ ਜਾਨੀ ਸਰਕਾਰ ਨੇ ਕੋਈ ਧਿਆਨ ਨਹੀਂ ਲਈ ਤੇ 10 ਵਜੇ ਦੀ ਡੈੱਡ ਬੋਡੀ ਉੱਥੇ ਪਈ ਆ ਹਾਲ ਤੱਕ ਕੋਈ ਕੋਸ਼ਿਸ਼ ਨਹੀਂ ਹੋਇਆ ਤਾਂ ਕੋਈ ਪਰਚਾ ਦਰਜ ਹੋਇਆ ਤੇ ਸਾਰੇ ਹੁਣ ਜਾ ਕੇ ਪ੍ਰਸ਼ਾਸਨ ਮੜਾਇਆ ਜਦੋਂ ਜਥੇਬੰਦੀਆਂ ਖੜੀਆਂ ਹੋਈਆਂ ਉਹਨੇ ਤਾਂ ਹੱਟਿਆਗਾ ਤਾਂ ਉੱਥੇ ਮੋਟਰ ਇਸ ਕਰਨਾ ਆਏ ਨਹੀਂ ਕੱਲ ਹੁਣ ਤੱਕ ਕੋਈ ਪਤਾ ਨਹੀਂ ਲੱਗਿਆ ਗੱਡੀ ਵਾਲਾ ਮਾਰ ਗਿਆ ਟਰੱਕ ਵਾਲਾ ਮਾਰ ਗਿਆ ਕੁਛ ਦਾ ਹਾਲ ਤੱਕ ਕੋਈ ਉਹਨਾਂ ਨੇ ਪਤਾ ਹੀ ਨਹੀਂ ਕੀਤਾ ਜਾਣੀ ਵਾਲੇ ਤੱਕ ਅਪਲੇ ਉਹ ਮਹਿਕਵਾ ਨਿਕਲੇ ਹੀ ਨਹੀਂ ਹੈਗਾ ਕੋਈ ਡੀਪੀਓ ਨੇ ਜਾਂ ਕੋਈ ਕਿਸੇ ਨੇ ਸਾਰ ਲਈ ਹੋਵੇ ਡੀਪੀਓ ਤਾਂ ਹੌਲ ਤੱਕ ਕੋਈ ਉਹਨੂੰ ਪਤਾ ਵੀ ਨਹੀਂ ਹੈ ਸੈਲ ਵੀ ਦਾ ਤੇ ਕੋਈ ਅਧਿਕਾਰ ਸਾਰਾ ਦਿਨ ਟੱਪ ਗਿਆ ਅੱਜ ਹਾਂਜੀ ਠੀਕ ਠੀਕ ਇਹਦੇ ਕੀ ਕਹਿਣਾ ਚਾਹੁੰਦੇ ਤੁਸੀਂ ਕੀ ਤੁਹਾਡਾ ਇਹ ਹੈ ਅਏ ਅਭੀ ਉਹ ਜਿਹੜੀ ਆਈ ਸੀ ਕੱਲੀ ਕਮਾਉਂ ਸੀਗੀ ਸੱਜਿਆਣੋ ਕੋਈ ਰੋਜ਼ਗਾਰ ਦਿੱਤਾ ਜਾਵੇ ਜੋ ਬੰਦਾ ਮਾਅਬਜਾਏ ਦੇਣ ਕਿੰਨੇ ਬੱਚੇ ਨੇ ਆਪਣੇ ਦੋ ਬੱਚੇ ਨੇਗੇ ਓਕੇ ਉਹੀ ਗੱਲਾਂ ਕਰ ਕਰ ਕੇ ਸਾਰਿਆਂ ਦੇ ਨਾਲ ਕੋਈ ਕਾਰਵਾਈ ਨਹੀਂ ਕਰ ਰਹੇ ਠੀਕ ਹੈ ਧੰਨਵਾਦ